یہ مزدور کا ہاتھ ہے کاتیا۔
ਤੇ ਤੇਰਾ ਆਪਣਾ ਕਿੱਥੇ ਆ? ਵਢਵਾ ਬੈਠਾ ਤੂੰ। ਗੋਗਿਆ, ਇਹ ਕੰਮ ਛੱਡ ਦੇ ਤੇ ਫਿਲਮਾਂ 'ਚ ਕੰਮ ਕਰ ਲੈ, ਚਲਾ ਜਾ ਸਟੂਡੀਓ। Tam!l ਫ਼ਿਲਮਾਂ 'ਚ ਤੇਰੀ ਬੜੀ ਜ਼ਰੂਰਤ ਆ। ਹੈਂ?
ਉਹ ਜਿਹੜੀ ਕਹਿੰਦੀ ਆ, ਮੌਲਿਆ, ਤੇਰੀ ਮੈਂ ਪੱਕੀ ਪੱਕੀ ਮਸ਼ੂਕ ਆ।
ਮਜ਼ਦੂਰ।
ਉਹ ਬੜਾ ਟੌਹਰੀ ਉਹ ਵੀ, ਉਹ ਮਾਰਨਾ ਵੀ। ਉਹ ਚੂੜੀਆਂ ਫਿਲਮ ਦੀ ਗੱਲ ਕਰਦਾ, ਉਹ ਸਾਡੇ ਪਿੰਡ ਬਣੀ ਉਹ।
ਅੱਛਾ।
ਓਕਾੜੇ ਦੇ ਲਾਗੇ ਆ ਸ਼ੇਰ ਸਿੰਘ, ਸਾਡਾ ਪਿੰਡ ਈ ਆ ਉੱਥੇ। ਉਹਦੇ ਉੱਥੇ ਸਾਇਮਾ ਚੂੜੀਆਂ ਲੈਣ ਨਹੀਂ ਆਉਂਦੀ?
ਆਹੋ, ਮੇਲੇ 'ਚ।
ਆਹੋ, ਤੇ ਮਗਰ ਈ ਜਿਹੜਾ ਵਾ ਉਹ ਮੁਅੱਮਰ ਰਾਣਾ ਆ ਜਾਂਦਾ, ਉਹਦੇ ਪਿੱਛੇ ਈ ਮੈਂ ਸੀ।
ਅੱਛਾ।
ਮੈਨੂੰ ਕੈਮਰੇ ਵਾਲਾ ਕਹਿੰਦਾ, "ਦਫਾ ਹੋ ਜਾ, ਬਾਹਰ ਹੋ ਜਾ।" ਉਹ ਇੱਕ ਸ਼ਾਟ ਨਹੀਂ ਮੇਰਾ ਉਹਨਾਂ ਨੇ ਆਉਣ ਦਿੱਤਾ, ਨਹੀਂ ਤੇ ਫਿਲਮ ਦੇ ਵਿੱਚ ਮੈਂ ਵੀ ਹੈਗਾ ਸੀ।
ਨਹੀਂ ਤੇ ਆ ਜਾਣਾ ਸੀ, ਤੂੰ ਹਿੱਟ ਹੋ ਜਾਣਾ ਸੀ।
ਆ ਮੈਂ ਤੈਨੂੰ ਜਰਾ ਵੇਖ, ਮੈਂ ਤੈਨੂੰ ਉਹਦਾ ਦਿਖਾਵਾਂ ਜਿਹੜਾ ਗਾਣਾ ਖੁਸ਼ੀ ਜੀ ਗਾਇਆ ਉਹਨੇ। ਓ ਮੇਰੇ ਪੈਰਾਂ 'ਚ ਘੁੰਗਰੂ ਪਵਾ ਦੇ ਤੇ ਫੇਰ ਮੇਰੀ ਟੋਰ ਵੇਖ ਲੈ, ਤੇ ਫੇਰ ਮੇਰੀ ਟੋਰ ਵੇਖ ਲੈ।